ਅੱਜ ਸ਼ੂਗਰ ਮਿੱਲ ਮੁਕੇਰੀਆਂ ਦੇ ਨਾਲ ਐਸ.ਡੀ.ਐਮ ਦਫਤਰ ਵਿਖੇ ਕਿਸਾਨ ਨੁਮਾਇੰਦੇ ਜਿਹੜੇ ਹੈ, ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਇਸ ਗੱਲ ਕਰਕੇ ਕਿ 17 ਤਰੀਕ ਨੂੰ ਸ਼ੂਗਰ ਮਿੱਲ ਮੁਕੇਰੀਆਂ ਦੇ ਵਿੱਚ ਜਿਹੜਾ ਉਹ ਧਰਨਾ ਲੱਗਾ ਸੀਗਾ। ਉਸ ਧਰਨੇ ਦੇ ਵਿੱਚ ਇਹ ਫੈਸਲਾ ਕੀਤਾ ਵੀ ਤਿੰਨ ਕਿਸ਼ਤਾਂ ਦੇ ਵਿੱਚ ਜਿਹੜਾ 20-20 ਕਰੋੜ ਰੁਪਈਆ ਇਹਨਾਂ ਨੇ 25 ਤਰੀਕ ਨੂੰ ਤੇ 20 ਕਰੋੜ ਜਿਹੜਾ ਉਹ 4 ਤਰੀਕ ਨੂੰ ਤੇ 20 ਕਰੋੜ ਜਿਹੜਾ ਉਹ 7 ਤਰੀਕ ਨੂੰ ਪਾਉਣਗੇ, ਜਿਹਦੇ ਤੇ ਸ਼ੂਗਰ ਮਿੱਲ ਮੁਕੇਰੀਆਂ ਜਿਹੜੀ ਆ ਉਹ ਪੂਰਾ ਨਹੀਂ ਉਤਰੀ। ਤੇ ਇਸ ਵਕਤ ਉਹਨਾਂ ਨੇ ਕੱਲ੍ਹ ਤੋਂ ਜਿਹੜੀ ਆ ਉਹ ਪੇਮੈਂਟ ਕੈਸ਼ ਕਰ ਦਿੱਤੀ ਹੈ ਵੀ ਕੈਸ਼ ਗੰਨਾ ਜਿਹੜਾ ਅਸੀਂ ਖਰੀਦਾਂਗੇ। ਪਰ ਜਿਹੜੀ ਕਿਸਾਨਾਂ ਦੀ ਲਗਭਗ 35 ਦਿਨਾਂ ਦੀ ਪੇਮੈਂਟ ਹੈ, ਉਹਨੂੰ ਬਿਲਕੁਲ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ, ਉਹਨੂੰ ਬਿਲਕੁਲ ਨਹੀਂ ਦੇ ਰਹੇ। ਅੱਜ ਇੱਥੇ ਗੱਲ ਇਸ ਤਰੀਕੇ ਦੇ ਨਾਲ ਮੁੱਕੀ ਹੈ ਕਿ ਇਹ ਕਹਿ ਰਹੇ ਨੇ ਕਿ ਅਸੀਂ ਇਹ ਜਿਹੜੀ ਪੇਮੈਂਟ ਹੈ, ਜਦੋਂ ਮਿੱਲ ਬੰਦ ਹੋ ਗਈ ਉਸ ਤੋਂ ਬਾਅਦ ਪਾਉਣੀ ਸ਼ੁਰੂ ਕਰਾਂਗੇ, ਸਾਡਾ ਇਹਦੇ ਤੇ ਕੋਈ ਸਮਝੌਤਾ ਨਹੀਂ। ਆਖਰਕਾਰ ਜਦੋਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਇਹ ਗੱਲ ਤੇ ਅੜ ਗਏ ਕਿ ਅਸੀਂ ਨੇ ਇਹ ਜਿਹੜਾ ਕੰਮ ਹੈ ਵੀ ਸਾਨੂੰ ਇਹ ਮਨਜ਼ੂਰ ਨਹੀਂ, ਤਾਂ ਫਿਰ ਇਹਨਾਂ ਨੇ ਇਹ ਭਰੋਸਾ ਦਿਵਾਇਆ ਵੀ ਕੱਲ੍ਹ ਨੂੰ ਆਪਣੇ ਮਾਲਕਾਂ ਦੇ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਹ ਦੱਸਾਂਗੇ ਵੀ ਉਹ ਜਿਹੜੀ ਪੁਰਾਣੀ ਪੇਮੈਂਟ ਹੈ ਉਹਨੂੰ ਅਸੀਂ ਕਿਸ ਤਰੀਕੇ ਨਾਲ ਪਾਵਾਂਗੇ। ਕੱਲ੍ਹ ਤੱਕ ਅਸੀਂ ਸਿਰਫ ਇਹਨਾਂ ਦਾ ਵੇਟ ਕਰਾਂਗੇ, ਸਮਝੌਤਾ ਇਹਨਾਂ ਦੇ ਨਾਲ ਸਾਡਾ ਕੋਈ ਨਹੀਂ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਲੋਕ, ਸਾਡੇ ਕਿਸਾਨ ਵੀ ਜਿਹੜੇ ਹੈ, ਉਹ 95 ਗੰਨੇ ਦੇ ਬਾਰੇ ਜੋ ਕਹਿ ਰਹੇ ਆ ਜਾਂ ਜਿਹੜੀਆਂ ਦੂਜੀਆਂ ਸਟੇਟਾਂ ਤੋਂ ਵੈਰਾਈਟੀਆਂ ਆ ਰਹੀਆਂ ਉਹਨਾਂ ਬਾਰੇ ਕਹਿ ਰਹੇ ਆ, ਤਾਂ ਮਿੱਲ ਦੇ ਨੁਮਾਇੰਦੇ ਜਿਹੜੇ ਆ ਉਹ ਇਹ ਗੱਲ ਕਹਿੰਦੇ ਆ ਵੀ ਸ਼ੂਗਰ ਮਿੱਲਾਂ ਜਿਹੜੀਆਂ ਉਹ ਬੈਠ ਜਾਣਗੀਆਂ, ਇੱਕ ਦਿਨ ਬੰਦ ਹੋ ਜਾਣਗੀਆਂ। ਅਗਰ ਜੇ ਸ਼ੂਗਰ ਮਿੱਲਾਂ ਬੰਦ ਹੋਣ ਤੇ ਜਾਂਦੀਆਂ ਨੇ ਕਿਸਾਨਾਂ ਦੇ ਕਰਕੇ, ਤਾਂ ਜਿਹੜੀਆਂ ਸ਼ੂਗਰ ਮਿੱਲਾਂ ਨੂੰ ਘਾਟਾ ਪੈਂਦਾ, ਮੈਂ ਇਹ ਗੱਲ ਆਪ ਜੀ ਦੇ ਮਾਧਿਅਮ ਰਾਹੀਂ ਦੱਸ ਦੇਣੀ ਚਾਹੁੰਦਾ, ਜੇ ਇਹਨਾਂ ਨੂੰ ਘਾਟਾ ਪੈਂਦਾ ਤੇ ਹੁਣ ਇਹਨਾਂ ਨੂੰ ਨਗਦ ਪੇਮੈਂਟ ਕਰਨ ਦੀ ਕੀ ਜ਼ਰੂਰਤ ਸੀ? ਜਿਸ ਮਿੱਲ ਦੇ ਵਿੱਚ ਗੰਨਾ ਨਹੀਂ ਜਾਂਦਾ, ਉਹ ਆਪਣੀ ਮਿੱਲ ਬੰਦ ਕਰ ਦੇ, ਜੇ ਉਹਨਾਂ ਨੂੰ ਘਾਟਾ ਪੈਂਦਾ। ਇਹਨਾਂ ਨੇ ਇੱਕ ਦੂਜੇ ਦੇ ਕੰਪੀਟੀਸ਼ਨ ਦੇ ਵਿੱਚ ਜਿਹੜੀ ਪੇਮੈਂਟ ਹੈ ਉਹ ਕੈਸ਼ ਕਿਉਂ ਖਰੀਦੀ? ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕੋਈ ਸ਼ੂਗਰ ਮਿੱਲਾਂ ਨੂੰ ਘਾਟਾ ਨਹੀਂ ਹੈ, ਨਾ ਹੀ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਕੋਲ ਇਹੋ ਜਿਹੀ ਕੋਈ ਕਮੀ ਨਹੀਂ ਵੀ ਇਹਨਾਂ ਦੇ ਕੋਲ ਕੋਈ ਪੈਸਾ ਨਹੀਂ। ਇਸ ਵੇਲੇ ਜਿਹੜਾ ਗੰਨਾ ਹੈ, ਜੇ ਉਹਨੂੰ ਟੈਕਨੀਕਲ ਤਰੀਕੇ ਦੇ ਨਾਲ ਦੇਖੀਏ, ਇਲੈਕਟ੍ਰੋਮੀਟਰ ਦੇ ਨਾਲ, ਤੇ 24 ਬ੍ਰਿਕਸ ਜਿਹੜੀ ਆ ਉਹ ਗੰਨੇ ਦੀ ਆ ਰਹੀ ਹੈ ਇਸ ਵੇਲੇ। ਪੂਲ ਗੰਨੇ ਦਾ ਸਹੀ ਹੈ, ਸ਼ੂਗਰ ਦੀ ਮਾਤਰਾ ਜਿਹੜੀ, ਸੁਕਰੋਜ਼ ਦੀ ਮਾਤਰਾ ਉਹ 17 ਤੋਂ 18 ਇਸ ਵੇਲੇ ਗੰਨੇ 'ਚ ਚਾਹੀਦੀ ਉਹ ਹੈ। ਕਿਹੜੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਉਹ ਘਾਟਾ ਪੈ ਰਿਹਾ? ਸਿਰਫ ਤੇ ਸਿਰਫ ਜਿਹੜਾ ਇਹ ਲੋਕਾਂ ਦੇ ਨਾਲ ਠੱਗੀ ਹੈ। ਜਿਹੜੀਆਂ ਵੈਰਾਈਟੀਆਂ ਇਹ ਪੂਨੇ ਤੋਂ ਦੂਜੀਆਂ ਸਟੇਟਾਂ ਦੀਆਂ ਲੈ ਕੇ ਆ ਰਹੇ ਔਰ ਜਿਹੜੀਆਂ ਇਸ ਵੇਲੇ ਫੀਲਡ ਦੇ ਵਿੱਚ ਬਿਜਾਈਆਂ ਜਾ ਰਹੀਆਂ, ਉਹ ਵੈਰਾਈਟੀਆਂ ਮਹਾਰਾਸ਼ਟਰ ਦੇ ਵਿੱਚ ਮਿਡ ਲੇਟ ਨੇ, ਤਾਂ ਉਹਨਾਂ ਨੂੰ ਇੱਥੇ ਅਰਲੀ, ਤੇ ਜਿਹੜੀ ਪੰਜਾਬ ਦੀ ਅਰਲੀ ਹੈ 10 ਮਹੀਨੇ ਦੀ ਖੇਤੀ ਵਾਲੀ, ਉਹਨੂੰ ਦੂਜੀਆਂ ਸਟੇਟਾਂ ਦੇ ਵਿੱਚ ਤਾਂ ਉਹ ਅਰਲੀ ਹੈ, ਪਰ ਉਹ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਕਰਕੇ ਔਰ ਧੋਖਾ ਕਰਕੇ ਇਹ ਜਿਹੜੀ ਵੈਰਾਈਟੀ ਹੈ, ਇਹਨੂੰ ਜਿਹੜਾ ਆ ਇਹਨੂੰ ਨਕਾਰਿਆ ਜਾ ਰਿਹਾ। ਇਹ ਵੀ ਕਿਸਾਨਾਂ ਦੇ ਨਾਲ ਧੱਕਾ। ਫੈਕਟਰੀਆਂ ਆਪਣੇ ਕਿਰਾਏ ਤੇ ਗੰਨਾ ਲੈਣ ਵਾਸਤੇ ਦੂਜਿਆਂ ਦੇ ਏਰੀਏ ਦੇ ਵਿੱਚ ਜਾਂਦੀਆਂ, ਤੇ ਜਦੋਂ ਇਹ ਗੱਲ ਆਵੇ ਵੀ ਕਿਸਾਨਾਂ ਦੇ ਪੈਸੇ ਦੇਣੇ ਆ, ਉਦੋਂ ਇਹਨਾਂ ਨੂੰ ਘਾਟਾ ਪੈਂਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਕੱਠੇ ਹੋ ਕੇ ਇਹ ਹਮਲਾ ਮਾਰ ਕੇ, ਸਾਡੀ ਇਹ ਅਪੀਲ ਹੈ ਕਿ ਇਹਨਾਂ ਕੋਲੋਂ ਜਿਹੜਾ ਬਣਦੇ ਤੁਹਾਡੇ ਪੈਸੇ ਹੈ, ਉਹ ਨਾਲ ਦੇ ਨਾਲ ਹੀ ਜਿਹੜੇ ਲੈਣੇ ਚਾਹੀਦੇ, ਉਹ ਵੀ ਇਹਨਾਂ ਨੂੰ ਕੈਸ਼ ਹੀ ਇਸ ਵੇਲੇ ਦੇਣੇ ਚਾਹੀਦੇ, ਜਿਹੜਾ ਇੱਕ 35 ਦਿਨ ਦਾ ਇਹਨਾਂ ਨੇ ਬਕਾਇਆ ਆਪਣੇ ਕੋਲ ਜਿਹੜਾ ਉਹ ਬਚਾ ਕੇ ਰੱਖਿਆ ਹੋਇਆ। ਹੁਣ ਮੈਂ
ਬੇਨਤੀ ਉਹ ਬੇਸਿੱਟਾ ਨਿਕਲੀ ਹੈ।
ਤੇ ਜਿਹੜੀ ਵੀ ਅਗਲੀ ਕਾਰਵਾਈ ਸਾਨੂੰ ਇਹ ਦੇਣਗੇ, ਉਹਦੇ 'ਚ ਜਥੇਬੰਦੀ ਨਾਲ ਮੀਟਿੰਗ ਕਰਕੇ ਤੇ ਅਸੀਂ ਜੇ ਜ਼ਿਮੀਂਦਾਰ ਸਹਿਮਤ ਹੋਣਗੇ ਤੇ ਕਰਾਂਗੇ। ਜਿੱਦਾਂ ਜਥੇਬੰਦੀਆਂ ਫੈਸਲਾ ਲੈਣਗੀਆਂ, ਉਸ ਤਰੀਕੇ ਨਾਲ ਹੀ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ।
ਜੀ, ਅਸੀਂ ਤਾਂ ਪਿਛਲੇ ਲੰਮੇ ਸਮੇਂ ਦੇ ਉੱਤੋਂ ਸੰਘਰਸ਼ ਕਰ ਰਹੇ ਹਾਂ ਕਿ ਫੈਕਟਰੀ ਵੀ ਸਾਡੀ ਚੱਲਦੀ ਰਹੇ ਤੇ ਕਿਸਾਨੀ ਵੀ ਬਚੀ ਰਹੇ। ਦੋਨਾਂ ਨੂੰ ਬਚਾਉਣ ਵਾਸਤੇ ਵਾਰ-ਵਾਰ ਮੈਨੇਜਮੈਂਟ ਨੂੰ ਅਪੀਲਾਂ ਕਰ ਰਹੇ ਹਾਂ ਕਿ ਤੁਸੀਂ ਜੋ ਲੋੜੀਂਦੀ, ਜੋ ਸਾਡੇ ਕਾਨੂੰਨ ਮੁਤਾਬਕ 14 ਦਿਨ ਦੀ ਪੇਮੈਂਟ ਬਣਦੀ ਆ, 14 ਦਿਨ ਤੇ ਪੇਮੈਂਟ ਪਾਓ ਬਾਕੀ, ਤਾਂ ਕਿ ਕਿਸਾਨ ਵੀ ਬਚਿਆ ਰਹੇ, ਫੈਕਟਰੀ ਵੀ ਚੱਲਦੀ ਰਹੇ। ਤੇ ਜਦ ਅੱਜ 35 ਦਿਨਾਂ ਤੇ ਪੇਮੈਂਟ ਚਲੇ ਗਈ ਆ, ਉਹਦੇ ਵਿੱਚ ਕਿਸਾਨ ਦਾ ਲਗਭਗ 100 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦਾ ਖੜਾ ਵਾ, ਜਿਹੜੇ ਕਿ ਬਹੁਤ ਕਿਸਾਨੀ ਤਾਂ ਪਹਿਲਾਂ ਹੀ ਆਪਾਂ ਜਾਣਦੇ ਹਾਂ ਕਿ ਬੜੀ ਵੱਡੀਆਂ ਮੁਸ਼ਕਲਾਂ ਦੇ ਵਿੱਚ ਆ, ਤੇ ਇਸ ਵੇਲੇ ਉਹਨੂੰ ਹੋਰ ਮੁਸ਼ਕਲ 'ਚ ਨਾ ਪਾਇਆ ਜਾਵੇ ਤਾਂ ਕਿ ਉਹ ਕਿਸਾਨ ਜਿਹੜਾ ਵਾ ਉਹ ਇੱਥੇ ਆਤਮ ਹੱਤਿਆ ਤੱਕ ਜਾਵੇ। ਅਸੀਂ ਵਾਰ-ਵਾਰ ਅਪੀਲਾਂ ਕਰਨੇ ਮੈਨੇਜਮੈਂਟ ਨੂੰ, ਸਰਕਾਰ ਨੂੰ ਵੀ ਬੇਨਤੀਆਂ ਕਰਨੇ ਵੀ ਇਸ ਸਿਸਟਮ ਨੂੰ ਠੀਕ ਕੀਤਾ ਜਾਵੇ। ਹਾਂ, ਸਰਕਾਰ ਦੇ ਵਿੱਚ ਜਿਹੜਾ ਸਾਡਾ ਬੋਨਸ ਆ 61 ਰੁਪਈਏ ਆ, ਉਹ ਵੀ ਸਰਕਾਰ ਵੀ ਨੂੰ ਬੇਨਤੀ ਕਰਨੇ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਵੀ ਸਾਡੇ ਜਲਦੀ ਪਾਏ ਜਾਣ, ਤਾਂ ਕਿ ਜਿਹੜਾ ਬੋਨਸ ਜਾਂ ਦਿੱਤਾ ਗਿਆ ਜਾਂ ਸਾਡੇ 61 ਰੁਪਈਏ ਬਾਕੀ ਆ ਸਰਕਾਰ ਵੱਲ ਬੈਲੈਂਸ, ਉਹ ਵੀ ਸਾਨੂੰ ਜਲਦੀ ਜਲਦੀ ਮਿਲਣਾ ਚਾਹੀਦਾ ਜੀ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸਾਡੇ ਧਿਆਨ 'ਚ ਲਿਆਂਦਾ ਹੈਗਾ ਜਿੰਨੀ ਉਹਨਾਂ ਦੀ ਪੇਮੈਂਟ ਦੇ ਇਸ਼ੂ ਸੀਗੇ ਜਨਰਲ ਇੱਥੇ ਸ਼ੂਗਰ ਮਿਲ ਨਾਲ ਮੁਕੇਰੀਆਂ ਦੇ ਵਿੱਚ। ਉਹਦੇ ਵਿੱਚ ਅਸੀਂ ਸੰਬੰਧਿਤ ਜੀਐਮ ਨੂੰ ਬੁਲਾ ਕੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਜਿਹੜੀ ਕਿਸਾਨਾਂ ਦੀ ਪੈਂਡਿੰਗ ਪੇਮੈਂਟ ਉਹ ਜਲਦੀ ਤੋਂ ਜਲਦੀ ਕਲੀਅਰ ਕੀਤੀ ਜਾਵੇ, ਸੋ ਤਾਂ ਜੋ ਇਹਨਾਂ ਨੂੰ ਕੋਈ ਕਿਸਾਨ ਜਥੇਬੰਦੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕੋਈ ਨਾ ਕਰਨਾ ਪਵੇ।